SGPC ਦੀ ਮੀਟਿੰਗ ਦੇ ਵਿੱਚ ਆਤਿਸ਼ੀ ਦੇ ਖਿਲਾਫ ਨਿੰਦਾ ਮਤਾ ਪਾਸ। ਕਿਹਾ ਆਤਿਸ਼ੀ ਨੇ ਸਿੱਖ ਭਾਵਨਾਵਾਂ ਨੂੰ ਪਹੁੰਚਾਈ ਠੇਸ। ਤਾਂ ਆਮ ਆਦਮੀ ਪਾਰਟੀ ਬੋਲੀ, SGPC ਨੂੰ ਬੀਜੇਪੀ ਦੀ ਬੀ ਟੀਮ ਬਣਨ ਦੀ ਕਿਉਂ ਰਹਿੰਦੀ ਹੈ ਕਾਹਲੀ। SGPC ਅੰਤਰਿਮ ਕਮੇਟੀ ਨੇ 328 ਪਾਵਨ ਸਰੂਪ ਮਾਮਲੇ ਦੇ ਵਿੱਚ ਕੀਤਾ ਮੰਥਨ। ਬੈਠਕ ਖਤਮ ਹੋਣ ਤੋਂ ਬਾਅਦ ਮੀਡੀਆ ਦੇ ਸਵਾਲਾਂ ਤੋਂ ਬਚੇ ਧਾਮੀ, ਪਰ SGPC ਸਕੱਤਰ ਮੰਨਣ ਬੋਲੇ, ਗੁਰੂ ਘਰਾਂ 'ਚ ਜਾ ਕੇ ਤਲਾਸ਼ੀ ਲੈਣੀ ਸਰਾਸਰ ਗਲਤ। ਦਰਬਾਰ ਸਾਹਿਬ ਦੇ ਸਰੋਵਰ ਨੇੜੇ ਬਣਾਈ ਰੀਲ ਦੇ ਉੱਤੇ ਵਿਵਾਦ, ਮੁਸਲਿਮ ਨੌਜਵਾਨ ਨੇ ਪਵਿੱਤਰ ਸਰੋਵਰ ਦੇ ਵਿੱਚ ਹੀ ਕੀਤੀ ਕੁਰਲੀ। SGPC ਨੇ ਜਾਂਚ ਤੋਂ ਬਾਅਦ ਐਕਸ਼ਨ ਲੈਣ ਦੀ ਕਹੀ ਗੱਲ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ, ਜੋ ਬੀਜੇਪੀ ਦੀ ਲੀਡਰਸ਼ਿਪ ਹੁਕਮ ਕਰੇਗੀ ਮੈਂ ਉਹਨਾਂ ਦਾ ਪਾਬੰਦ ਹਾਂ, ਅਸੀਂ ਬੀਜੇਪੀ ਦੇ ਫੈਸਲੇ ਦੇ ਵਿੱਚ ਕੋਈ ਰੋੜਾ ਅੜਿੱਕਾ ਨਹੀਂ ਪਾਵਾਂਗੇ। ਅਕਾਲੀ ਬੀਜੇਪੀ ਗੱਠਜੋੜ ਦੇ ਉੱਤੇ ਰਵਨੀਤ ਬਿੱਟੂ ਦਾ ਵੱਡਾ ਬਿਆਨ, ਕਿਹਾ ਅਲਾਈਅੰਸ ਤੋਂ ਬਾਅਦ ਜੇ ਕੱਲ ਨੂੰ ਦੂਜੇ ਵੇਚਣ ਲੱਗੇ ਚਿੱਟਾ ਤਾਂ ਕੀ ਕਰਾਂਗੇ। ਤਾਂ ਆਮ ਆਦਮੀ ਪਾਰਟੀ ਨੇ ਕੀਤਾ ਪਲਟਵਾਰ, ਬਿੱਟੂ ਨੇ ਮੰਨਿਆ ਅਕਾਲੀ ਦਲ ਨੇ ਵੇਚਿਆ ਚਿੱਟਾ। ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਦੇ ਨੇੜੇ ਬੀਜੇਪੀ ਨੇ ਕੀਤਾ ਪ੍ਰਦਰਸ਼ਨ, ਸੜਕ ਤੇ ਬੈਠੇ ਸੁਨੀਲ ਜਾਖੜ, ਅਸ਼ਵਨੀ ਸ਼ਰਮਾ ਤੇ ਰਵਨੀਤ ਬਿੱਟੂ। ਪੁਲਿਸ ਨੇ ਬੀਜੇਪੀ ਲੀਡਰਾਂ ਨੂੰ ਕੀਤਾ ਡਿਟੇਨ। ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਘੇਰੀ ਪੰਜਾਬ ਸਰਕਾਰ। ਪੰਜਾਬ ਦੇ ਵਿੱਚ ਆਪਣਾ ਕੁਨਬਾ ਵਧਾ ਰਹੀ ਬੀਜੇਪੀ, ਸਾਬਕਾ ਐਮਪੀ ਜਗਮੀਤ ਬਰਾੜ ਤੇ ਚਰਨਜੀਤ ਬਰਾੜ ਨੇ ਪਾਰਟੀ ਦਾ ਫੜਿਆ ਪੱਲਾ। ਹਰਿਆਣਾ ਦੇ ਮੁੱਖ ਮੰਤਰੀ ਬੋਲੇ, 2027 ਦੇ ਵਿੱਚ ਪੰਜਾਬ ਦੇ ਵਿੱਚ ਬਣੇਗੀ ਭਾਜਪਾ ਦੀ ਸਰਕਾਰ। ਲਾਹੌਰ ਹਾਈ ਕੋਰਟ ਦੇ ਵੱਲੋਂ ਸਰਬਜੀਤ ਕੌਰ ਦੀ ਤਤਕਾਲ ਸੁਣਵਾਈ ਦੀ ਅਰਜ਼ੀ ਮਨਜ਼ੂਰ। ਮਾਮਲੇ 'ਚ ਹੁਣ 20 ਜਨਵਰੀ ਨੂੰ ਹੋਵੇਗੀ ਸੁਣਵਾਈ। 5 ਦਸੰਬਰ ਨੂੰ ਲਾਹੌਰ ਪੁਲਿਸ ਨੇ ਕੀਤਾ ਸੀ ਗ੍ਰਿਫਤਾਰ। ਸਕੂਲ ਤੇ ਕੋਰਟ ਕੰਪਲੈਕਸ ਤੋਂ ਬਾਅਦ ਹੁਣ ਪੰਜਾਬ 'ਚ ਡੀਸੀ ਦਫ਼ਤਰਾਂ ਨੂੰ ਧਮਕੀ। ਮੁਕਤਸਰ, ਗੁਰਦਾਸਪੁਰ, ਨਵਾਂ ਸ਼ਹਿਰ ਤੇ ਫਾਜ਼ਿਲਕਾ ਦੇ ਡੀਸੀ ਦਫ਼ਤਰਾਂ ਨੂੰ ਬੰਬ ਥ੍ਰੈਟ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੀਤੀ ਜਾ ਰਹੀ ਜਾਂਚ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ 328 ਪਾਵਨ ਸਰੂਪਾਂ ਦੇ ਮਾਮਲੇ 'ਚ ਇਲਜ਼ਾਮ ਲੱਗਣ ਕਿ ਗੁਰੂ ਘਰ 'ਚ ਤਲਾਸ਼ੀ ਲਈ ਗਈ ਹੈ, ਉਸ ਦੇ ਉੱਤੇ ਅੰਤਰਿਮ ਕਮੇਟੀ ਸਵਾਲ ਉੱਠਣ, ਫਿਰ ਫਰਕ ਤਾਂ ਪੈਂਦਾ ਹੈ। ਜਦੋਂ ਕੋਈ ਸ਼ਖਸ ਸਰੋਵਰ ਦੀ ਮਰਿਆਦਾ ਦਾ ਧਿਆਨ ਨਾ ਰੱਖੇ, ਉੱਥੇ ਰੀਲ ਬਣਾਵੇ ਔਰ ਰੀਲ ਤੋਂ ਬਾਅਦ ਕੁਝ ਅਜਿਹਾ ਕਰੇ ਜੋ ਸਵਾਲ ਚੁੱਕ ਰਿਹਾ ਹੋਵੇ ਉਸ ਦਾ ਉਹ ਵੀਡੀਓ ਕਲਿੱਪ, ਫਿਰ ਫਰਕ ਤਾਂ ਪੈਂਦਾ ਹੈ। ਮੈਂ ਦਰਬਾਰ ਸਾਹਿਬ ਦਾ ਜ਼ਿਕਰ ਕਰ ਰਿਹਾ, ਇਹ ਖਬਰਾਂ ਦੇ ਉੱਤੇ ਨਜ਼ਰ ਹੋਏਗੀ, ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ। ਮੀਟਿੰਗ ਦੇ ਵਿੱਚ ਆਤਿਸ਼ੀ, ਦਿੱਲੀ ਦੀ ਸਾਬਕਾ ਸੀਐਮ, ਆਮ ਆਦਮੀ ਪਾਰਟੀ ਦੀ ਵੱਡੀ ਆਗੂ ਆਤਿਸ਼ੀ ਦੇ ਖਿਲਾਫ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਨਿੰਦਾ ਮਤਾ ਰੱਖਿਆ ਗਿਆ ਤੇ ਪਾਸ ਕਰ ਦਿੱਤਾ ਗਿਆ। ਔਰ SGPC ਨੇ, ਇਸ ਖਬਰ ਦੇ ਨਾਲ ਹੀ ਸ਼ੁਰੂਆਤ ਹੈ, ਆਤਿਸ਼ੀ ਨੇ ਗੁਰੂ ਸਾਹਿਬਾਨ ਬਾਰੇ ਟਿੱਪਣੀ ਕੀਤੀ ਹੈ। ਇਹ SGPC ਨੇ ਆਰੋਪ ਲਗਾਏ ਨੇ, ਇਲਜ਼ਾਮ ਲਗਾਏ ਨੇ, ਆਤਿਸ਼ੀ ਨੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਆਤਿਸ਼ੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਯਾਨੀ ਕਿ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਬੀਜੇਪੀ ਘੇਰ ਰਹੀ ਹੈ, ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ 'ਚ ਤਾਂ ਬੀਜੇਪੀ ਦੀ ਸਰਕਾਰ ਹੈ ਤੇ ਉੱਥੇ ਵੀ ਵਿਧਾਨ ਸਭਾ ਦੇ ਵਿੱਚ ਖੂਬ ਹੰਗਾਮਾ ਇਸ ਮੁੱਦੇ ਨੂੰ ਲੈ ਕੇ ਹੋਇਆ ਸੀ, ਤੇ ਹੁਣ ਪੰਜਾਬ ਦੇ ਵਿੱਚ SGPC ਵੀ ਕਾਨੂੰਨੀ ਕਾਰਵਾਈ ਦੀ ਗੱਲ ਕਰ ਰਹੀ ਹੈ। ਆਤਿਸ਼ੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ, SGPC ਦਾ ਇਹ ਕਹਿਣਾ ਹੈ। ਆਮ ਆਦਮੀ ਪਾਰਟੀ ਨੇ ਆਪਣੀ ਘਟੀਆ ਮਾਨਸਿਕਤਾ ਦਾ ਪ੍ਰਗਟਾਵਾ ਕੀਤਾ ਹੈ, ਇਹ ਵੀ SGPC ਨੇ ਮੀਟਿੰਗ ਤੋਂ ਬਾਅਦ ਬਿਆਨ ਦਿੱਤਾ। ਹਾਲਾਂਕਿ ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਪੰਜਾਬ ਪੁਲਿਸ ਨੇ ਵੀਡੀਓ ਦੀ ਫੋਰੈਂਸਿਕ ਜਾਂਚ ਕਰਵਾਈ ਹੈ, ਜਿਸ ਦੇ ਵਿੱਚ ਵੀਡੀਓ ਦੇ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਹੈ। ਇੱਕ ਦਿਨ ਪਹਿਲਾਂ ਜਲੰਧਰ ਕੋਰਟ ਨੇ ਵੀ ਇਹ ਵੀਡੀਓ ਸਾਰੇ ਪਲੇਟਫਾਰਮਸ ਤੋਂ ਹਟਾਉਣ ਦੇ ਆਦੇਸ਼ ਦਿੱਤੇ ਸਨ ਤੇ ਕੋਰਟ ਨੇ ਮੰਨਿਆ ਸੀ ਕਿ ਵੀਡੀਓ ਦੇ ਨਾਲ ਛੇੜਛਾੜ ਹੋਈ ਹੈ ਤੇ ਉਸ ਵੀਡੀਓ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਰਵਨੀਤ ਸਿੰਘ ਬਿੱਟੂ ਦੀ। ਕੇਂਦਰੀ ਰਾਜ ਮੰਤਰੀ ਨੇ, ਬੀਜੇਪੀ ਦੇ ਇੱਕ ਵੱਡੇ ਲੀਡਰ ਨੇ, ਆਮ ਆਦਮੀ ਪਾਰਟੀ ਉਹਨਾਂ ਦੇ ਉੱਤੇ ਹਮਲਾਵਰ ਹੈ। ਆਮ ਆਦਮੀ ਪਾਰਟੀ ਨੇ ਬਿੱਟੂ ਦੇ ਬਹਾਨੇ ਅਕਾਲੀ ਦਲ ਦੇ ਉੱਤੇ ਨਿਸ਼ਾਨਾ ਸਾਧਿਆ ਹੈ। ਦਰਅਸਲ ਇੱਕ ਗਠਜੋੜ ਵਾਲੇ ਬਿਆਨ ਦੇ ਉੱਤੇ ਬਿੱਟੂ ਨੇ ਚਿੱਟੇ ਦਾ ਜ਼ਿਕਰ ਕੀਤਾ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕਰਨ ਨੂੰ ਦੇਰ ਨਹੀਂ ਕੀਤੀ। ਔਰ ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਬਿੱਟੂ ਨੇ ਮੰਨਿਆ ਕਿ ਅਕਾਲੀ ਚਿੱਟਾ ਵਿਕਾਉਂਦੇ ਰਹੇ ਨੇ, ਜਾਖੜ ਅਕਾਲੀ ਦਲ ਦੇ ਨਾਲ ਗਠਜੋੜ ਦੀ ਵਕਾਲਤ ਕਰ ਰਹੇ ਨੇ, ਕਿ ਜਾਖੜ ਚਿੱਟਾ ਵੇਚਣ ਵਾਲਿਆਂ ਦੇ ਨਾਲ ਗਠਜੋੜ ਕਰਨਾ ਚਾਹੁੰਦੇ ਨੇ। ਬਲਤੇਜ ਪੰਨੂ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਉਹਨਾਂ ਦੇ ਨਿਸ਼ਾਨੇ ਉੱਤੇ ਅਕਾਲੀ ਦਲ ਸੀ ਤੇ ਨਾਲ ਹੀ ਸੁਨੀਲ ਜਾਖੜ ਵੀ ਸੀ। ਤੇ ਬਲਤੇਜ ਪੰਨੂ ਨੇ ਵੀ ਕਿਹਾ ਆਮ ਆਦਮੀ ਪਾਰਟੀ ਨੇ ਕਿ ਬਿੱਟੂ ਨੇ ਇਹ ਵੀ ਮੰਨਿਆ ਕਿ ਗੈਂਗਸਟਰਵਾਦ ਦੇ ਲਈ ਅਕਾਲੀ ਜ਼ਿੰਮੇਵਾਰ ਨੇ। ਬਿੱਟੂ ਜਾਖੜ ਤੇ ਕੈਪਟਨ ਦੇ ਨਾਲ ਵੀ ਸਲਾਹ ਕਰ ਲੈਣ, ਬਿੱਟੂ ਪੁੱਛਣ ਕੈਪਟਨ ਤੇ ਜਾਖੜ ਅਕਾਲੀ ਦਲ ਨੂੰ ਕਿਵੇਂ ਦੇਖਦੇ ਨੇ। ਇਹ ਆਮ ਆਦਮੀ ਪਾਰਟੀ ਸਵਾਲ ਚੁੱਕਦੀ ਹੋਈ ਨਜ਼ਰ ਆ ਰਹੀ ਹੈ ਕਿ ਸਾਡੀ ਸਰਕਾਰ ਨੇ ਚਿੱਟੇ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਆਮ ਆਦਮੀ ਪਾਰਟੀ ਦਾ ਤਰਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਗਠਜੋੜ ਦੇ ਉੱਤੇ ਰਵਨੀਤ ਬਿੱਟੂ ਦਾ ਜੋ ਬਿਆਨ ਹੈ ਉਹ ਕਈ ਸਵਾਲ ਖੜੇ ਕਰ ਰਿਹਾ ਹੈ। ਦਰਅਸਲ ਨਸ਼ੇ ਤੇ ਗੈਂਗਸਟਰਵਾਦ ਨੂੰ ਲੈ ਕੇ ਬਿੱਟੂ ਨੇ ਕਿ ਅਕਾਲੀ ਦਲ ਨੂੰ ਘੇਰਿਆ ਤੇ ਗਠਜੋੜ ਤੋਂ ਬਾਅਦ ਇਹ ਸਵਾਲ ਚੁੱਕਿਆ ਕਿ ਜੇਕਰ ਗਠਜੋੜ ਤੋਂ ਬਾਅਦ ਕੱਲ ਨੂੰ ਉਹ ਚਿੱਟਾ ਵੇਚਣਗੇ ਤਾਂ ਕੀ ਕਰਾਂਗੇ, ਦੂਜੇ ਕੱਲ ਨੂੰ ਗੈਂਗਸਟਰਵਾਦ ਚਲਾਉਣਗੇ ਤਾਂ ਕੀ ਕਰਾਂਗੇ, ਜੇ ਮੋਦੀ ਦਾ ਮਾਡਲ ਚਲਾਉਣਾ ਤਾਂ ਬੀਜੇਪੀ ਦੀ ਹੀ ਸਰਕਾਰ ਚਾਹੀਦੀ ਹੈ। ਇਹ ਰਵਨੀਤ ਬਿੱਟੂ ਕਹਿੰਦੇ ਹੋਏ ਨਜ਼ਰ ਆਏ ਸੀ। ਬਿਆਨ ਕੀ ਆ ਰਹੇ ਨੇ, ਮੈਂ ਉਹ ਤੁਹਾਨੂੰ ਸੁਣਾਵਾਂ।
ਮੈਂ ਕੋਈ ਅਕਾਲੀ ਦਲ ਨੂੰ ਮਾੜਾ ਚੰਗਾ ਮੇਰਾ ਕਹਿਣ ਦਾ ਕੋਈ ਨਿੱਜੀ ਨਹੀਂ, ਪਰ ਮੈਨੂੰ ਦੱਸੋ ਜੇ ਅਸੀਂ ਬੀਜੇਪੀ ਦਾ ਵਾਲਾ ਡਬਲ ਇੰਜਨ ਚਲਾਉਣਾ ਉਰੇ, ਜੇ ਅਸੀਂ ਡਿਵੈਲਪਮੈਂਟ ਦੀਆਂ ਉਰੇ ਨਦੀਆਂ ਡਬਲ ਇੰਜਨ ਨੇ ਚਲਾਉਣੀਆਂ, ਤੇ ਫਿਰ ਅਸੀਂ ਕਿਸੇ ਦੇ ਲੜ ਕੇ ਕਿਵੇਂ ਚਲਾਵਾਂਗੇ? ਜੇ ਮੋਦੀ ਜੀ ਦਾ ਮਾਡਲ ਲਾਉਣਾ ਤਾਂ ਫਿਰ ਬੀਜੇਪੀ ਦੀ ਸਰਕਾਰ ਹੀ ਚਾਹੀਦੀ ਹੈ ਨਾ, ਉਹੀ ਅਸੀਂ ਉਹਨੂੰ ਇੰਪਲੀਮੈਂਟ ਕਰਾਂਗੇ। ਫਿਰ ਅਸੀਂ ਨਹੀਂ ਦੂਜੇ ਨੂੰ ਬਣਾ ਕੇ ਉਹ ਚਿੱਟਾ ਵੇਚੂਗਾ, ਕੱਲ ਨੂੰ ਕੀ ਕਰਾਂਗੇ? ਦੂਜਾ ਕੱਲ ਨੂੰ ਉਰੇ ਗੈਂਗਸਟਰਵਾਦ ਚਲਾਊਗਾ, ਕੀ ਕਰਾਂਗੇ?
ਜਿਹੜੇ ਸਵਾਲ ਖੜੇ ਕੀਤੇ ਨੇ, ਉਹਨਾਂ ਸਵਾਲਾਂ ਦੇ ਜਵਾਬ ਬਿੱਟੂ ਜੀ ਨੂੰ ਜੇ ਚਾਹੀਦੇ ਨੇ ਤੇ ਉਹ ਘੱਟੋ ਘੱਟ ਸੁਨੀਲ ਜਾਖੜ ਜੀ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਪੁੱਛ ਕੇ ਦੱਸ ਦੇਣ ਕਿ ਚਿੱਟਾ ਵਿਕਵਾਉਣ ਵਾਲਿਆਂ ਦੇ ਨਾਲ ਅੱਜ ਉਹ ਗੱਠਜੋੜ ਕਰਨ ਲਈ ਕਾਹਦੇ ਲਈ ਕਾਹਲੇ ਨੇ। ਇਹ ਤਾਂ ਬਿੱਟੂ ਜੀ ਦੀ ਵਰਡਿੰਗ ਆ ਕਿ ਚਿੱਟਾ, ਫਿਰ ਚਿੱਟਾ ਕਿਵੇਂ ਰੋਕਾਂਗੇ ਜੇ ਉਹਨਾਂ ਦੇ ਨਾਲ ਸਮਝੌਤਾ ਹੋ ਗਿਆ।
ਸਾਡਾ ਕਾਹਦਾ ਫਿਕਰ ਆ ਉਹਨਾਂ ਨੂੰ? ਅਸੀਂ ਸਮਝੌਤਾ ਕਰੀਏ ਨਾ ਕਰੀਏ, ਚਾਹੇ ਅਸੀਂ 100 ਪਾਰਟੀਆਂ ਨਾ ਕਰੀਏ, ਤੁਹਾਨੂੰ ਕਾਹਦਾ ਫਿਕਰ? ਤੁਸੀਂ ਆਪਣਾ ਦੇਖੋ ਨਾ। ਅਸੀਂ ਜੋ ਕਰਨਾ ਉਹ ਅਸੀਂ ਸਾਡੀ ਪਾਰਟੀ ਹਾਈ ਕਮਾਂਡ ਫੈਸਲਾ ਲਊਗੀ। ਤੁਸੀਂ ਕਿਉਂ ਘਬਰਾਏ ਬੈਠੇ ਹੋ ਐਵੇਂ? ਤੁਸੀਂ ਕਿਉਂ ਡਰਦੇ ਹੋ? ਤੁਹਾਨੂੰ ਸਾਡੇ ਹੀ ਸੁਪਨੇ ਆਉਂਦੇ ਆ, ਤੁਸੀਂ ਆਪਣਾ ਕੰਮ ਕਰੋ। ਕਦੇ ਤੁਹਾਨੂੰ ਅਕਾਲੀ ਦਲ ਦੇ ਸੁਪਨੇ ਆਉਂਦੇ ਆ, ਕਦੇ ਤੁਹਾਨੂੰ ਬੀਜੇਪੀ ਦੇ ਸੁਪਨੇ ਆਉਂਦੇ ਆ। ਤੁਸੀਂ ਕੀ ਚਾਹੁੰਦੇ ਕੀ ਉਹ ਦੱਸੋ।
ਖੈਰ, ਦਿਲਚਸਪ ਬਹੁਤ ਹੈ ਕਿ ਗਠਬੰਧਨ ਦੇ ਮਾਮਲੇ ਦੇ ਉੱਤੇ ਖੂਬ ਚਰਚਾ ਪੰਜਾਬ ਦੇ ਵਿੱਚ ਹੁੰਦੀ ਆਈ ਹੈ ਔਰ ਪਿਛਲੇ 5-6 ਸਾਲ ਤੋਂ ਜਦੋਂ ਤੋਂ ਗੱਠਜੋੜ ਟੁੱਟਿਆ, ਹਰ 6 ਮਹੀਨੇ ਬਾਅਦ ਇਹ ਲੱਗਦਾ ਕਿ ਬਸ ਅਕਾਲੀ ਬੀਜੇਪੀ ਦਾ ਗਠਬੰਧਨ ਹੋ ਗਿਆ, ਕੋਈ ਨਾ ਕੋਈ ਬਿਆਨ ਆ ਜਾਂਦਾ। ਤੇ ਇਸ ਵਿਚਾਲੇ ਇਹ ਵੀ ਪੂਰਾ ਤੁਸੀਂ ਕਹੋ ਕਿ ਘਟਨਾਕ੍ਰਮ ਵਾਪਰਦਾ ਜਿੱਥੇ ਰਵਨੀਤ ਬਿੱਟੂ ਚਿੱਟੇ ਦਾ ਜ਼ਿਕਰ ਕਰਦੇ ਹੋਏ ਇਨਡਾਇਰੈਕਟਲੀ ਇੱਕ ਤਰੀਕੇ ਨਾਲ ਅਕਾਲੀ ਦਲ ਨੂੰ ਘੇਰਦੇ ਨਜ਼ਰ ਆਏ ਨੇ। ਖੈਰ, ਜਦੋਂ ਸਿਆਸਤ ਦੇ ਵਿੱਚ ਗਠਬੰਧਨ ਦੇ ਮੁੱਦੇ ਉੱਤੇ ਖੂਬ ਚਰਚਾ ਹੋਵੇ ਤੇ ਇਸ ਵਿਚਾਲੇ ਚਿੱਟੇ ਔਰ ਗੈਂਗਸਟਰ ਵਾਲੇ ਬਿਆਨ ਆ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਬੀਜੇਪੀ ਦੇ ਕੁਨਬੇ ਦੇ ਵਧਣ ਦੀ ਕਰਾਂਗੇ। ਪੰਜਾਬ ਦੇ ਵਿੱਚ ਬੀਜੇਪੀ 27 ਤੋਂ ਪਹਿਲਾਂ ਕੁਨਬਾ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦਾ ਇੱਕ ਬਿਲਕੁਲ ਨਾਲ ਮਤਲਬ ਇਹ ਵੀ ਹੈ ਕਿ ਦਲ ਬਦਲੀਆਂ ਦਾ ਦੌਰ ਸ਼ੁਰੂ ਹੋ ਗਿਆ। ਸਾਬਕਾ ਐਮਪੀ ਜਗਮੀਤ ਬਰਾੜ ਅਤੇ ਚਰਨਜੀਤ ਬਰਾੜ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਕੁਝ ਤਸਵੀਰਾਂ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਚੰਡੀਗੜ੍ਹ ਦੇ ਵਿੱਚ ਬੀਜੇਪੀ ਆਫਿਸ ਦੇ ਵਿੱਚ ਸਾਬਕਾ ਕਾਂਗਰਸ ਦੇ ਐਮਪੀ ਜਗਮੀਤ ਬਰਾੜ ਨੂੰ ਬੀਜੇਪੀ 'ਚ ਸ਼ਾਮਿਲ ਕੀਤਾ। ਉਹਨਾਂ ਤੋਂ ਇਲਾਵਾ ਸੀਐਮ bhagwant mann ਦੇ ਸਾਬਕਾ ਓਐਸਡੀ ਓਂਕਾਰ ਸਿੱਧੂ ਅਤੇ ਸੀਨੀਅਰ ਅਕਾਲੀ ਆਗੂ ਚਰਨਜੀਤ ਬਰਾੜ ਵੀ ਪਾਰਟੀ 'ਚ ਸ਼ਾਮਲ ਹੋ ਗਏ।
ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਪਰਿਵਾਰ ਬੜੀ ਗਤੀ ਨਾਲ ਪੰਜਾਬ ਦੇ ਵਿੱਚ ਪੜ੍ਹ ਰਿਹਾ ਹੈ। ਇਹਨਾਂ ਦਾ ਭਾਰਤੀ ਜਨਤਾ ਪਾਰਟੀ ਪਰਿਵਾਰ ਵਿੱਚ ਮੈਂ ਬਹੁਤ ਹੀ ਨਿੱਘਾ ਸਵਾਗਤ ਕਰਦਾ।
ਇਹਨਾਂ ਦੋਵੇਂ ਦਿੱਗਜਾਂ ਤੋਂ ਇਲਾਵਾ ਕੋਟਕਪੁਰਾ ਤੋਂ ਵਿਧਾਇਕ ਰਹੇ ਜਗਮੀਤ ਬਰਾੜ ਦੇ ਭਰਾ ਰਵਜੀਤ ਸਿੰਘ ਬਰਾੜ ਨੇ ਵੀ ਬੀਜੇਪੀ ਜੁਆਇਨ ਕਰ ਲਈ। ਖੈਰ, ਪਾਵਰ ਵਧਣ ਦਾ ਦਾਅਵਾ ਤਾਂ ਕੀਤਾ ਜਾ ਰਿਹਾ ਹੈ, ਪਰ ਇਹ ਕਿੰਨੀ ਪਾਵਰ ਨੂੰ ਵਧਾਉਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਬੀਜੇਪੀ ਹੁਣ ਆਪਣੇ ਕੁਨਬੇ ਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕਰਦੀ ਹੈ, 27 ਤੋਂ ਪਹਿਲਾਂ ਦੀ ਪਲੈਨਿੰਗ ਸਾਫ਼ ਤੌਰ ਦੇ ਉੱਤੇ ਇਸ ਪ੍ਰੈਸ ਕਾਨਫਰੰਸ 'ਚ ਨਜ਼ਰ ਆਈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਚੰਡੀਗੜ੍ਹ ਦੇ ਵਿੱਚ ਬੀਜੇਪੀ ਆਗੂਆਂ ਨੇ ਕਾਨੂੰਨ ਵਿਵਸਥਾ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਮਾਨ ਦੀ ਰਿਹਾਇਸ਼ ਦੇ ਘਿਰਾਓ ਦੀ ਕੋਸ਼ਿਸ਼ ਕੀਤੀ। ਉੱਥੇ ਦੀਆਂ ਕੁਝ ਤਸਵੀਰਾਂ ਨੇ। ਵੱਡੇ ਵੱਡੇ ਆਗੂ ਵਿਜੇ ਸਾਂਪਲਾ, ਅਸ਼ਵਨੀ ਸ਼ਰਮਾ, ਰਵਨੀਤ ਬਿੱਟੂ ਨਜ਼ਰ ਆ ਰਹੇ ਨੇ, ਸ਼ਵੇਤ ਮਲਿਕ ਨਜ਼ਰ ਆ ਰਹੇ ਨੇ, ਉਸ ਤੋਂ ਬਾਅਦ ਸੁਨੀਲ ਜਾਖੜ, ਇਹ ਸਾਰੇ ਆਗੂ, ਮਨੋਰੰਜਨ ਕਾਲੀਆ ਸਾਨੂੰ ਨਜ਼ਰ ਆ ਰਹੇ ਨੇ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆਏ ਔਰ ਇਹਨਾਂ ਦੇ ਵੱਲੋਂ ਪੂਰਾ ਮੋਰਚਾ ਖੋਲ੍ਹਿਆ ਗਿਆ। ਬੀਜੇਪੀ ਆਗੂ ਸੀਐਮ ਰਿਹਾਇਸ਼ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੂੰ ਬੈਰੀਕੇਡਿੰਗ ਲਗਾ ਕੇ ਰੋਕ ਦਿੱਤਾ ਗਿਆ। ਉੱਥੇ ਹਲਕੀ ਧੱਕਾ ਮੁੱਕੀ ਵੀ ਹੋਈ। ਪ੍ਰਦਰਸ਼ਨ ਦੇ ਵਿੱਚ ਸ਼ਾਮਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਕੇਂਦਰੀ ਮੰਤਰੀ ਰਵਨੀਤ ਬਿੱਟੂ ਜ਼ਮੀਨ ਦੇ ਉੱਤੇ ਹੀ ਧਰਨਾ ਲਗਾ ਕੇ ਬੈਠ ਗਏ।
ਲਈ ਨਹੀਂ ਆਏ, ਅਸੀਂ ਪੰਜਾਬ ਦੇ ਲਈ ਆਏ। ਅੱਜ ਪੰਜਾਬ ਦੇ ਅੰਦਰ ਅਰਾਜਕਤਾ ਦਾ ਮਾਹੌਲ ਹੈ। ਅੱਜ ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ, ਅੱਜ ਪੰਜਾਬ 'ਚ ਗੈਂਗਸਟਰ ਨਜ਼ਰ ਆ ਰਹੇ ਨੇ।
ਸੀਐਮ ਰਿਹਾਇਸ਼ ਦੇ ਬਾਹਰ ਕਾਫੀ ਦੇਰ ਤੱਕ ਹੰਗਾਮੇ ਤੋਂ ਬਾਅਦ ਪੁਲਿਸ ਨੇ ਬੀਜੇਪੀ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਖੈਰ, ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਘੇਰਿਆ ਜਾ ਰਿਹਾ ਆਮ ਆਦਮੀ ਪਾਰਟੀ ਦਾ ਇਸ ਦੇ ਉੱਤੇ ਆਪਣਾ ਤਰਕ ਹੈ ਤੇ ਉਹਨਾਂ ਦਾ ਦਾਅਵਾ ਇਹੀ ਹੈ ਕਿ ਅਸੀਂ ਤਾਂ ਕਾਰਵਾਈ ਕਰ ਰਹੇ ਹਾਂ ਜਿੱਥੇ ਵੀ ਸਾਨੂੰ ਕੋਈ ਮੁਲਜ਼ਮ ਮਿਲਦਾ ਹੈ ਜਾਂ ਕੋਈ ਅਜਿਹੀ ਘਟਨਾ ਵਾਪਰਦੀ ਹੈ। ਖੈਰ, ਇਸ ਸਭ ਦੇ ਵਿਚਾਲੇ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਜਲੰਧਰ ਤੋਂ ਆ ਰਹੀ ਹੈ, ਜਲੰਧਰ ਦੇ ਆਦਮਪੁਰ ਤੋਂ। ਆਦਮਪੁਰ ਦੇ ਵਿੱਚ ਇੱਕ ਨੌਜਵਾਨ ਦਾ ਮਰਡਰ ਕਰ ਦਿੱਤਾ ਗਿਆ ਹੈ। ਬਾਈਕ ਸਵਾਰ ਬਦਮਾਸ਼ਾਂ ਨੇ ਨੌਜਵਾਨ ਨੂੰ ਗੋਲੀਆਂ ਮਾਰੀਆਂ ਨੇ ਔਰ ਗੋਲੀ ਲੱਗਣ ਦੀ ਵਜ੍ਹਾ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਆਪਣੇ ਦੋ ਦੋਸਤਾਂ ਦੇ ਨਾਲ ਬਾਈਕ ਦੇ ਉੱਤੇ ਹੀ ਇਹ ਨੌਜਵਾਨ ਜਾ ਰਿਹਾ ਸੀ। ਨੇੜੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਇਹ ਗੋਲੀਆਂ ਮਾਰੀਆਂ ਗਈਆਂ ਨੇ। ਕੇਸਰ ਧਾਮੀ ਦੇ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ ਤੇ ਵਾਰਦਾਤ ਤੋਂ ਬਾਅਦ ਜਿਹੜੇ ਮੁਲਜ਼ਮ ਆਏ ਸੀ ਉਹ ਫਰਾਰ, ਜਿਹੜੇ ਵਾਰਦਾਤ ਨੂੰ ਅੰਜਾਮ ਦੇ ਕੇ ਫਿਰ ਉੱਥੋਂ ਫਰਾਰ ਹੋ ਗਏ। ਤਾਂ ਆਦਮਪੁਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ। ਆਪਣੇ ਦੋ ਦੋਸਤਾਂ ਦੇ ਨਾਲ ਬਾਈਕ ਦੇ ਉੱਤੇ ਨੌਜਵਾਨ ਜਾ ਰਿਹਾ ਸੀ ਔਰ ਕੇਸਰ ਧਾਮੀ ਦੇ ਵਜੋਂ ਇਸ ਦੀ ਪਛਾਣ ਹੋਈ ਹੈ, ਯਾਨੀ ਕਿ ਇੱਕ ਬਾਈਕ ਦੇ ਉੱਤੇ ਲੱਗ ਰਿਹਾ ਕਿ ਤਿੰਨ ਨੌਜਵਾਨ ਸੀ ਤੇ ਦੂਜੇ ਪਾਸੇ ਜਿਹੜੇ ਹਮਲਾਵਰ ਆਏ ਉਹਨਾਂ ਨੇ ਆ ਕੇ ਗੋਲੀਆਂ ਚਲਾਈਆਂ, ਮਰਡਰ ਕਰ ਦਿੱਤਾ ਤੇ ਫਿਰ ਉੱਥੋਂ ਫਰਾਰ ਹੋ ਗਏ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਪਾਕਿਸਤਾਨ ਦੇ ਵਿੱਚ ਗ੍ਰਿਫਤਾਰ ਸਰਬਜੀਤ ਕੌਰ ਦੀ ਉਰਫ ਨੂਰ ਹੁਸੈਨ ਦੀ। ਪਟੀਸ਼ਨ ਪਾਈ ਗਈ ਹੈ, 20 ਜਨਵਰੀ ਨੂੰ ਲਾਹੌਰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਸਰਬਜੀਤ ਕੌਰ ਨੇ ਅਦਾਲਤ ਤੋਂ ਤਤਕਾਲ ਸੁਣਵਾਈ ਦੀ ਮੰਗ ਕੀਤੀ ਸੀ। 5 ਦਸੰਬਰ ਨੂੰ ਲਾਹੌਰ ਪੁਲਿਸ ਨੇ ਸਰਬਜੀਤ ਕੌਰ ਨੂੰ ਗ੍ਰਿਫਤਾਰ ਕੀਤਾ। ਪਿਛਲੇ ਸਾਲ ਨਵੰਬਰ ਦੇ ਵਿੱਚ ਸਰਬਜੀਤ ਕੌਰ ਸਿੱਖ ਜਥੇ ਦੇ ਨਾਲ ਪਾਕਿਸਤਾਨ ਗਈ ਸੀ। ਸਰਬਜੀਤ ਨੇ ਉੱਥੇ ਹੀ ਪਾਕਿਸਤਾਨ ਦੇ ਵਿੱਚ ਇੱਕ ਮੁਸਲਮਾਨ ਨੌਜਵਾਨ ਨਾਲ ਵਿਆਹ ਕਰਵਾਇਆ। ਧਰਮ ਪਰਿਵਰਤਨ ਕਰਕੇ ਆਪਣਾ ਨਾਮ ਨੂਰ ਹੁਸੈਨ ਰੱਖ ਲਿਆ। ਫਿਲਹਾਲ ਸਰਬਜੀਤ ਕੌਰ ਨੂੰ ਲਾਹੌਰ ਦੇ ਸਰਕਾਰੀ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਗਿਆ ਹੈ। ਹੁਣ ਉਸਨੇ ਭਾਰਤ ਵਾਪਸ ਭੇਜੇ ਜਾਣ ਦੀ ਗੁਹਾਰ ਲਗਾਈ ਹੈ। ਦਰਅਸਲ ਕੁਝ ਦਿਨ ਪਹਿਲਾਂ ਸਰਬਜੀਤ ਦਾ ਉਸਦੇ ਪਹਿਲੇ ਪਤੀ ਦੇ ਨਾਲ ਇੱਕ ਆਡੀਓ ਕਾਲ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਭਾਰਤ ਵਾਪਸ ਆਉਣ ਦੀ ਗੁਹਾਰ ਲਗਾ ਰਹੀ ਸੀ। ਆਡੀਓ ਦੇ ਵਿੱਚ ਸਰਬਜੀਤ ਕਹਿ ਰਹੀ ਸੀ ਕਿ ਪਾਕਿਸਤਾਨ ਦੇ ਵਿੱਚ ਉਸਦੇ ਨਾਲ ਜ਼ੁਲਮ ਕੀਤਾ ਜਾ ਰਿਹਾ ਹੈ।
ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ। ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਤਾਂ ਦੁਖੀ ਬਹੁਤ ਹੈ, ਪਰ ਸ਼ਾਇਦ ਇਸ ਗੱਲ ਦਾ ਇਲਮ ਪਹਿਲਾਂ ਨਹੀਂ ਸੀ ਜਾਂ ਫਿਰ ਬਾਵਜੂਦ ਇਸ ਦੇ ਉਸਨੇ ਗਲਤ ਰਾਹ ਅਖਤਿਆਰ ਕਰਕੇ ਪਾਕਿਸਤਾਨ ਜਾਣ ਦੀ ਕੋਸ਼ਿਸ਼ ਕੀਤੀ। ਖੈਰ, ਜਦੋਂ ਆਪਣੇ ਕਿੱਤੇ ਤੇ ਪਛਤਾਵਾ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਕਈ ਵਾਰ ਇਹ ਵੀ ਕਹਿੰਦੇ ਨੇ ਕਿ ਇੱਕ ਕਹਾਵਤ ਹੈ ਨਾ ਕਿ ਚਿੜੀਆ ਚੁੱਗ ਗਈ ਖੇਤ। ਜਦੋਂ ਇੱਕ ਘਟਨਾਵਾਂ ਵਾਪਰ ਜਾਂਦੀਆਂ ਨੇ ਉਸ ਤੋਂ ਬਾਅਦ ਕਹਿੰਦੇ ਪਛਤਾਵੇ ਦਾ ਬਹੁਤਾ ਫਾਇਦਾ ਵੀ ਨਹੀਂ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਬਠਿੰਡਾ ਤੋਂ। ਬਠਿੰਡਾ ਦੇ ਪ੍ਰਤਾਪ ਨਗਰ ਦੇ ਵਿੱਚ ਚੋਰਾਂ ਨੇ ਜੁਐਲਰੀ ਸ਼ਾਪ ਨੂੰ ਟਾਰਗੇਟ ਕੀਤਾ, ਨਿਸ਼ਾਨਾ ਬਣਾਇਆ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀ ਜਿਹੜੇ ਦੁਕਾਨਦਾਰ ਹੈ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ। ਸੀਸੀਟੀਵੀ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਕਰੀਬ 5 ਤੋਂ 6 ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਦੁਕਾਨ ਤੋੜ ਕੇ 45 ਲੱਖ ਦਾ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਮੁਲਜ਼ਮ ਸ਼ਰੇਆਮ ਦੁਕਾਨ ਦੇ ਅੰਦਰ ਚੋਰੀ ਕਰਦੇ ਦਿਖਾਈ ਦਿੱਤੇ। ਦੁਕਾਨਦਾਰਾਂ ਨੇ ਬਾਜ਼ਾਰ ਬੰਦ ਕਰਕੇ ਦੁਕਾਨਾਂ ਵਿਕਾਊ ਹੋਣ ਦੇ ਪੋਸਟਰ ਲਗਾ ਕੇ ਰੋਸ ਮੁਜ਼ਾਹਰਾ ਕੀਤਾ।
ਵਿਕਾਊ ਜਦੋਂ ਕੰਮ ਕਾਰ ਹੀ ਨਹੀਂ ਚੱਲਣੇ ਹਨਾ, ਡਰ ਬਣਿਆ ਰਹਿਣਾ। ਵੈਸੇ ਵੀ ਜਿਹੜਾ ਇੱਥੇ ਪਾਣੀ ਖੜਾ ਰਹਿੰਦਾ ਗਾ, ਬੁਰਾ ਹਾਲ ਹੈ, ਛੋਟੀ ਰੋਡ ਆ ਹਨਾ, ਤੇ ਮਤਲਬ ਦਿਨ ਦਿਹਾੜੇ ਵੀ ਵਾਰਦਾਤਾਂ ਹੁੰਦੀਆਂ। ਇਹ ਪਹਿਲੀ ਵਾਰ ਵਾਰਦਾਤ ਨਹੀਂ ਹੋਈ। ਪ੍ਰਤਾਪ ਨਗਰ ਕੀ, ਮੈਨੂੰ ਤਾਂ ਲੱਗਦਾ ਪੰਜਾਬ ਹੀ ਵਿਕਾਊ ਹੋ ਜੂ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਵਾਰਦਾਤਾਂ ਹੋ ਰਹੀਆਂ।
ਪੁਲਿਸ ਮੁਲਜ਼ਮਾਂ ਨੂੰ ਛੇਤੀ ਕਾਬੂ ਕਰਨ ਦਾ ਦਾਅਵਾ ਕਰ ਰਹੀ ਹੈ।
ਮੌਕੇ ਤੇ ਸਾਡੇ ਵੱਲੋਂ ਪਹੁੰਚ ਕੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈਗੀ ਮੁਕੱਦਮਾ ਨੰਬਰ 14 ਅੰਡਰ ਸੈਕਸ਼ਨ 331.4 BNS and 305 ਦੇ ਰੈਲੇਵੈਂਟ ਸੈਕਸ਼ਨ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਇਸ ਵਾਰਦਾਤ ਨੂੰ ਟਰੇਸ ਕਰਨ ਲਈ ਅਸੀਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ।
ਪਰ ਜਿਸ ਤਰੀਕੇ ਨਾਲ ਬਾਜ਼ਾਰ ਦੇ ਵਿੱਚ ਚੋਰੀ ਦੀ ਘਟਨਾ ਵਾਪਰੀ ਹੈ, ਆਮ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ। ਔਰ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ 5-6 ਨਹੀਂ ਬਲਕਿ 10 ਦੇ ਕਰੀਬ ਇਹ ਚੋਰ ਨੇ ਏਡੀ ਵੱਡੀ ਇੱਕ ਗਿਰੋਹ ਗੈਂਗ ਬਣਾ ਕੇ ਘੁੰਮ ਰਹੇ ਨੇ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਜੇ ਰਾਤ ਦੇ ਸਮੇਂ ਵੀ ਇਹਨਾਂ ਦੇ ਵੱਲੋਂ ਘੁੰਮ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਪੁਲਿਸ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ 10 ਬਦਮਾਸ਼ਾਂ ਦਾ, 10 ਲੁਟੇਰਿਆਂ ਦਾ, 10 ਡਾਕੂਆਂ ਦਾ ਇੱਕ ਪੂਰਾ ਟੋਲਾ ਘੁੰਮ ਰਿਹਾ ਹੈ, ਨਹੀਂ ਪਤਾ ਲੱਗ ਰਿਹਾ। ਖੈਰ, ਜਦੋਂ 10-10 ਦੇ ਗੈਂਗ ਵਾਰਦਾਤ ਨੂੰ ਅੰਜਾਮ ਦੇਣ, ਫਿਰ ਫਰਕ ਤਾਂ ਪੈਂਦਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਸੈਕਟਰ 32 ਦੇ ਵਿੱਚ ਫਾਰਮੇਸੀ ਸਟੋਰ ਦੇ ਉੱਤੇ ਫਾਇਰਿੰਗ ਦੀ ਘਟਨਾ ਵਾਪਰੀ ਹੈ। ਸਕੂਟੀ ਦੇ ਉੱਤੇ ਆਏ ਨਕਾਬਪੋਸ਼ ਬਦਮਾਸ਼ਾਂ ਨੇ ਕਾਊਂਟਰ ਤੇ ਬੈਠੇ ਦੁਕਾਨ ਮਾਲਕ ਦੇ ਬੇਟੇ ਨੂੰ ਟਾਰਗੇਟ ਕੀਤਾ। ਹਾਲਾਂਕਿ ਨੌਜਵਾਨ ਨੇ ਭੱਜ ਕੇ ਆਪਣੀ ਜਾਨ ਬਚਾ ਲਈ। ਬੇਖੌਫ ਮੁਲਜ਼ਮ ਆਏ, ਇੱਕ ਨੇ ਹੇਠਾਂ ਉਤਰ ਕੇ ਦੁਕਾਨ ਦੇ ਨੇੜੇ ਆ ਕੇ 2 ਰਾਉਂਡ ਫਾਇਰ ਕੀਤੇ ਤੇ ਫਿਰ ਉਹ ਮੌਕੇ ਤੋਂ ਭੱਜ ਗਏ।
ਇੱਕ ਫਾਰਮੇਸੀ ਦੀ ਦੁਕਾਨ ਦੇ ਵਿੱਚ ਤਾਬੜਤੋੜ ਫਾਇਰਿੰਗ ਕਰਕੇ ਇੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਜੇ ਫਿਲਹਾਲ ਇਹਨਾਂ ਦੀ ਕੋਈ ਰੰਜਿਸ਼ ਨਹੀਂ ਹੈ, ਜੋ ਕਿ ਇਹਨਾਂ ਦੇ ਵੱਲੋਂ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਗਈ ਹੈ। ਟੁੱਟਿਆ ਹੋਇਆ ਇੱਥੇ ਗੋਲੀ ਜਿਹੜੀ ਹੈਗੀ ਵੱਜੀ ਸੀ, ਜਿੱਥੇ ਜਿਹੜਾ ਸ਼ੀਸ਼ਾ ਹੈ ਇਹ ਵੀ ਟੁੱਟਿਆ ਹੋਇਆ। ਹਾਲਾਂਕਿ ਹੁਣ ਇਹ ਕੌਣ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਫਿਲਹਾਲ ਪੁਲਿਸ ਰੰਗਦਾਰੀ ਦੇ ਐਂਗਲ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਸੀਸੀਟੀਵੀ ਦੇ ਆਧਾਰ ਦੇ ਉੱਤੇ ਮੁਲਜ਼ਮਾਂ ਦੀ ਪੈੜ ਨੱਪਣ ਦੀ ਕੋਸ਼ਿਸ਼ ਜਾਰੀ ਹੈ ਤੇ ਇਲਾਕੇ 'ਚ ਸੁਰੱਖਿਆ ਵੀ ਵਧਾਈ ਗਈ ਹੈ। ਹੁਣ ਅੱਗੇ ਵਧਦੇ ਹਾਂ, ਇੱਕ ਹੋਰ ਅਹਿਮ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਇੱਕ ਖਬਰ ਜੁੜੀ ਹੋਈ ਹੈ ਪੇਂਡੂ ਜਲ ਘਰ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਹੁੰਦੇ ਨੇ ਉਹਨਾਂ ਦੇ ਨਾਲ। ਪੰਜਾਬ ਦੇ ਪੇਂਡੂ ਜਲ ਘਰ ਕਰੋੜਾਂ ਰੁਪਏ ਦੇ ਡਿਫਾਲਟਰ ਦੱਸੇ ਜਾ ਰਹੇ ਨੇ। ਪੇਂਡੂ ਜਲ ਘਰਾਂ ਦਾ 700 ਕਰੋੜ ਰੁਪਏ ਦਾ ਬਿਜਲੀ ਬਿੱਲ ਬਕਾਇਆ ਹੈ। ਜੀ ਹਾਂ, 5432 ਪੇਂਡੂ ਜਲ ਸਪਲਾਈ ਘਰਾਂ ਦੇ ਬਿਜਲੀ ਕੁਨੈਕਸ਼ਨਾਂ ਦਾ ਬਕਾਇਆ ਹੈ ਕਰੀਬ 700 ਕਰੋੜ ਰੁਪਇਆ। ਮਤਲਬ ਜਿਹੜਾ ਟਿਊਬਵੈੱਲ ਲੱਗਿਆ ਹੁੰਦਾ ਹੈ, ਜਲ ਘਰ ਜਿਸ ਨੂੰ ਬਣਾ ਦਿੱਤਾ ਜਾਂਦਾ ਹੈ ਜਾਂ ਪਾਣੀ ਦੀ ਟੈਂਕੀ ਹੁੰਦੀ ਹੈ, ਉੱਥੇ ਜਿਹੜਾ ਪਾਣੀ ਸਪਲਾਈ ਕੀਤਾ ਜਾਂਦਾ ਹੈ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਤਾਂ ਉੱਥੇ ਬਿਜਲੀ ਦਾ ਮੀਟਰ ਵੀ ਹੁੰਦਾ, ਉਸ ਦਾ ਬਿੱਲ ਵੀ ਭਰਾਉਣਾ ਪੈਂਦਾ ਹੈ। ਉਹ ਬਿੱਲ ਭਰਵਾਉਣ ਦੀ ਜ਼ਿੰਮੇਵਾਰੀ ਹੁੰਦੀ ਹੈ ਜਿਹੜਾ ਡਿਪਾਰਟਮੈਂਟ ਹੈ ਉਸ ਦੀ, ਔਰ ਉਹ ਨਹੀਂ ਭਰਾਇਆ ਗਿਆ। ਜੋ ਜਾਣਕਾਰੀ ਹੈ ਕਿ 700 ਕਰੋੜ ਰੁਪਏ ਦਾ ਬਕਾਇਆ, ਪਿਛਲੇ ਲੰਬੇ ਸਮੇਂ ਤੋਂ ਪੇਂਡੂ ਜਲ ਘਰਾਂ ਦੀ ਬਿੱਲਾਂ ਦੀ ਅਦਾਇਗੀ ਰੁਕੀ ਹੋਈ ਹੈ।
ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪੰਚਾਇਤਾਂ ਨੂੰ ਆਦੇਸ਼ ਨੇ ਕਿ ਬਿਜਲੀ ਬਿੱਲ ਰਾਸ਼ੀ ਦੇ ਮੁੱਖ ਦਫ਼ਤਰ ਨੂੰ ਟਰਾਂਸਫਰ ਕਰਨ ਦੇ ਲਈ ਕਿਹਾ ਹੈ। 15ਵੇਂ ਵਿੱਤ ਕਮਿਸ਼ਨ ਤੋਂ ਪ੍ਰਾਪਤ ਫੰਡਾਂ ਤੋਂ ਭੁਗਤਾਨ ਹੋਏਗਾ, ਇਹ ਵੀ ਕਿਹਾ ਜਾ ਰਿਹਾ ਹੈ। ਮੈਂ ਕੁਝ ਫੈਕਟ ਤੁਹਾਡੇ ਸਾਹਮਣੇ ਰੱਖਦਾ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਔਰ ਕੁਝ ਗ੍ਰਾਫਿਕਸ ਦੇ ਜ਼ਰੀਏ ਇਸ ਪੂਰੇ ਮਾਮਲੇ 'ਚ ਆਏਗਾ। ਮੋਹਾਲੀ ਦੇ 155 ਜਲ ਘਰ ਨੇ ਜਿਨ੍ਹਾਂ ਦੇ ਉੱਤੇ ਕਰੀਬ 85 85.5 ਕਰੋੜ ਰੁਪਏ ਦਾ ਬਕਾਇਆ ਹੈ। ਇਹ ਬਿੱਲ ਬਕਾਇਆ ਜਿਹੜਾ 700 ਕਰੋੜ ਰੁਪਏ ਦਾ, ਉਹ ਜ਼ਿਲ੍ਹੇ ਵਾਈਜ਼ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਜਿਹੜੇ ਸਭ ਤੋਂ ਜ਼ਿਆਦਾ ਜਿੱਥੇ ਇਸ ਸਮੇਂ ਬਿਜਲੀ ਬਿੱਲ ਬਕਾਇਆ ਹੈ। ਮੋਹਾਲੀ ਜ਼ਿਲ੍ਹੇ ਦੇ ਵਿੱਚ 155 ਕਨੈਕਸ਼ਨ ਨੇ, 85 ਕਰੋੜ ਤੋਂ ਜ਼ਿਆਦਾ ਦੀ ਰਕਮ ਬਕਾਇਆ ਹੈ, ਇਹ ਬਿਜਲੀ ਦਾ ਬਿੱਲ ਹੈ। ਉਸ ਤੋਂ ਬਾਅਦ ਪਟਿਆਲਾ ਜ਼ਿਲ੍ਹਾ ਹੈ, 418 ਬਿਜਲੀ ਘਰਾਂ ਦੇ ਕਨੈਕਸ਼ਨ ਨੇ, ਜਲ ਘਰਾਂ ਦੇ ਕਨੈਕਸ਼ਨ ਨੇ ਬਿਜਲੀ ਦੇ, 84.80 ਕਰੋੜ ਯਾਨੀ ਕਿ ਕਰੀਬ ਕਰੀਬ 85 ਕਰੋੜ ਰੁਪਏ ਉਹਨਾਂ ਦਾ ਵੀ ਬਕਾਇਆ ਹੈ। 700 ਕਰੋੜ ਦੇ ਵਿੱਚੋਂ 170 ਕਰੋੜ ਤਾਂ ਦੋ ਜ਼ਿਲ੍ਹਿਆਂ ਦਾ ਹੀ ਹੋ ਗਿਆ ਔਰ ਦੂਜੀ ਗੱਲ ਇਹ ਹੈ ਕਿ ਦੋ ਵੱਡੇ ਜ਼ਿਲ੍ਹੇ ਨੇ, ਮੋਹਾਲੀ ਔਰ ਪਟਿਆਲਾ। ਉਸ ਤੋਂ ਬਾਅਦ ਮੁਕਤਸਰ ਸਾਹਿਬ ਦਾ 288 ਕਨੈਕਸ਼ਨ ਨੇ ਜਲ ਘਰਾਂ ਦੇ, 69 ਕਰੋੜ ਤੋਂ ਜ਼ਿਆਦਾ ਦਾ ਬਕਾਇਆ ਹੈ। ਔਰ ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ 395 ਜਲ ਘਰਾਂ ਦੇ ਕਨੈਕਸ਼ਨ ਨੇ ਜਿਨ੍ਹਾਂ ਦੇ ਵਿੱਚ ਬਕਾਇਆ ਬਿੱਲ ਹੈ 49 ਕਰੋੜ ਤੋਂ 49.5 ਕਰੋੜ ਤੋਂ ਜ਼ਿਆਦਾ ਦੀ ਰਕਮ ਉਹਨਾਂ ਦੀ ਵੀ ਬਣਦੀ ਹੈ। ਅਗਲੀ ਮੈਂ ਕੁਝ ਹੋਰ ਦਿਖਾਣਾ ਤੁਹਾਨੂੰ ਜ਼ਿਲ੍ਹਿਆਂ ਦਾ ਹਾਲ। ਸੰਗਰੂਰ ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, 214 ਬਿਜਲੀ ਘਰਾਂ ਦੇ ਕਨੈਕਸ਼ਨ ਨੇ, ਜਲ ਘਰਾਂ ਦੇ ਕਨੈਕਸ਼ਨ ਨੇ ਬਿਜਲੀ ਦੇ ਔਰ 40 ਕਰੋੜ ਤੋਂ ਜ਼ਿਆਦਾ ਦਾ ਉੱਥੇ ਬਕਾਇਆ। ਮੈਂ ਦੁਬਾਰਾ ਦੱਸ ਰਿਹਾ ਕਿ ਜਿਹੜੇ ਆਪਣੇ ਜਲ ਘਰ ਹੁੰਦੇ ਆ, ਆਪਣੇ ਪਿੰਡ ਦੇ ਵਿੱਚ ਹੋਵੇ, ਇਲਾਕੇ ਦੇ ਵਿੱਚ ਹੋਵੇ, ਤਾਂ ਉੱਥੇ ਇੱਕ ਬਿਜਲੀ ਦਾ ਮੀਟਰ ਲੱਗਿਆ ਹੁੰਦਾ ਜਿਸ ਦੇ ਨਾਲ ਮੋਟਰ ਚੱਲਦੀ ਹੈ। ਮੋਟਰ ਚੱਲਣ ਤੋਂ ਬਾਅਦ ਹੀ ਸਾਡੇ ਘਰਾਂ ਤੱਕ ਪੀਣ ਵਾਲਾ ਪਾਣੀ ਪਹੁੰਚਦਾ ਏ। ਇਹ ਉਹ ਜਲ ਘਰ ਹੁੰਦੇ ਨੇ ਜਿੱਥੇ ਬਿਜਲੀ ਦਾ ਕਨੈਕਸ਼ਨ ਲੱਗਿਆ ਹੋਇਆ ਤੇ ਉਹ ਮੀਟਰ ਦਾ ਬਿੱਲ ਆਉਂਦਾ ਏ, ਉਹ ਭਰਾਇਆ ਨਹੀਂ ਜਾ ਰਿਹਾ ਤੇ ਬਕਾਇਆ। ਸੰਗਰੂਰ ਦਾ 40 ਕਰੋੜ ਤੋਂ ਜ਼ਿਆਦਾ ਦਾ, ਬਠਿੰਡਾ ਦਾ 223 ਕਨੈਕਸ਼ਨ ਨੇ, 37 ਕਰੋੜ ਤੋਂ ਜ਼ਿਆਦਾ ਦਾ ਜਿਹੜਾ ਬਕਾਇਆ, ਯਾਨੀ ਕਿ ਵੱਡੇ ਵੱਡੇ ਜ਼ਿਲ੍ਹਿਆਂ ਦਾ ਮੈਂ ਜ਼ਿਕਰ ਕਰ ਰਿਹਾ, ਅੰਮ੍ਰਿਤਸਰ, ਸੰਗਰੂਰ, ਬਠਿੰਡਾ, ਪਟਿਆਲਾ, ਮੋਹਾਲੀ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੀ ਸਥਿਤੀ ਹੈ ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਹੈ। ਟੋਟਲ 700 ਕਰੋੜ ਰੁਪਇਆ ਬਣਦਾ ਹੈ। ਜੇਕਰ ਅਸੀਂ ਅਗਲੀ ਪਲੇਟ ਆ ਜਾਈ, ਜੇਕਰ ਟੋਟਲ ਅਸੀਂ ਨੰਬਰਾਂ ਦਾ ਜ਼ਿਕਰ ਕਰ ਦਈਏ ਤਾਂ ਇਹ ਮੈਂ 6 ਜ਼ਿਲ੍ਹੇ ਤੁਹਾਨੂੰ ਜਿਹੜੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ ਉਹ ਤੁਹਾਡੇ ਸਾਹਮਣੇ ਰੱਖੇ ਨੇ। ਖੈਰ, ਲੋਕਾਂ ਤੱਕ ਘਰ ਤੱਕ ਪਹੁੰਚਣ ਵਾਲੇ ਪਾਣੀ ਨੂੰ ਪਹੁੰਚਾਉਣ ਦੇ ਲਈ ਜਿਸ ਬਿਜਲੀ ਦਾ ਇਸਤੇਮਾਲ, ਮੋਟਰ ਚਲਾਉਣ ਲਈ ਜਿਸ ਬਿਜਲੀ ਦਾ ਇਸਤੇਮਾਲ ਹੁੰਦਾ ਹੈ, ਜਦੋਂ ਉਸ ਦੇ ਹੀ ਬਿੱਲ ਨਾ ਭਰਾਏ ਜਾਣ ਫਿਰ ਫਰਕ ਤਾਂ ਪੈਂਦਾ ਹੈ। ਇਹ ਵੀ ਗੱਲ ਚੇਤੇ ਰੱਖਿਓ ਕਿ ਇਸ ਦਾ ਮਤਲਬ ਇਹ ਹੈ ਕਿ ਜੇਕਰ ਕਨੈਕਸ਼ਨ ਕੱਟਣ ਆ ਗਏ ਬਿਜਲੀ ਵਾਲੇ ਤਾਂ ਉਸ ਦਾ ਸਿੱਧਾ ਅਸਰ ਇਹ ਹੋਏਗਾ ਕਿ ਸ਼ਾਇਦ ਤੁਹਾਡੇ ਘਰ ਪਾਣੀ ਪਹੁੰਚਣਾ ਬੰਦ ਹੋ ਜਾਏ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਰਿਆਣਾ ਦੇ ਸਿਰਸਾ ਦੇ ਵਿੱਚ 1000 ਰੁਪਏ ਦੀ ਸ਼ਰਤ ਲਗਾ ਕੇ ਇੱਕ ਦਿਵਿਆਂਗ ਨੂੰ ਗੋਹਾ ਖਵਾਇਆ ਗਿਆ। ਇੰਨਾ ਹੀ ਨਹੀਂ, ਇਸ ਅਜੀਬ ਹਰਕਤ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ। ਦਿਵਿਆਂਗ ਨੂੰ ਉਸ ਦੀ ਜਾਣ ਪਛਾਣ ਵਾਲਿਆਂ ਨੇ ਸ਼ਰਾਬ ਪੀਣ ਦੇ ਬਹਾਨੇ ਬੁਲਾਇਆ। ਫਿਰ ਸ਼ਖਸ ਇੱਕ ਹੱਥ ਦੇ ਨਾਲ ਕਹੀ ਦੇ ਵਿੱਚ ਗੋਹਾ ਲਿਆਉਂਦਾ ਹੈ ਤੇ ਦੂਜੇ ਹੱਥ 'ਚ ਉਸਨੇ ਪੈਸੇ ਫੜੇ ਹੋਏ ਨੇ। ਕੁਰਸੀ ਤੇ ਬੈਠੇ ਦਿਵਿਆਂਗ ਨੂੰ ਗੋਹਾ ਖਾਣ ਦੇ ਲਈ ਕਿਹਾ ਜਾਂਦਾ ਹੈ। ਦਿਵਿਆਂਗ ਪੈਸਿਆਂ ਦੇ ਲਾਲਚ ਦੇ ਵਿੱਚ ਗੋਹਾ ਖਾਂਦਾ ਵੀ ਦਿਖਾਈ ਦੇ ਰਿਹਾ ਹੈ।
ਲੈ ਬਾਬਾ, ਆ ਤੇ ਫੜਾ ਤੇ ਲੈ ਇੱਧਰ।
ਆਪਣੇ ਕੁਝ ਪਲ ਦੇ ਮਜ਼ੇ ਦੇ ਲਈ ਦਿਵਿਆਂਗ ਨੂੰ ਮਜ਼ਾਕ ਦਾ ਪਾਤਰ ਬਣਾ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਕਾਰਵਾਈ ਕਰਦਿਆਂ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ।